ਤੁਸੀਂ ਦੇਖ ਰਹੇ ਜੇ ਵਿਸ਼ਵਪੰਜਾਬੀ ਸੰਸਥਾਅਤੇ ਸੰਨੀ ਫਾਉਰੇਸ਼ਨ, ਹੜ੍ਹ ਰਾਹਤ ਅਤੇ ਮੁੜ ਵਸੇਬਾ ਮੈਗਾ ਗੋਦਾਮ, ਡਾਕਟਰ ਬਿਕਰਮਜੀਤ ਸਿੰਘ ਸੈਣੀ। ਆਓ ਅੰਦਰ ਲੈ ਕੇ ਬੱਬੂ ਪੈਲਸ ਤੋਂ ਜਿਹੜਾ ਅੱਜ ਦਿਖਾ ਰਹੇ ਹਾਂ, ਜਿਹਦੇ ਲੈ ਤਸਵੀਰਾਂ ਤੁਸੀਂ ਦੇਖ ਰਹੇ ਜੇ ਸਾਹਮਣੇ ਡਾਕਟਰ ਬਿਕਰਮਜੀਤ ਸਿੰਘ ਸਾਹਨੀ। ਇਹ ਬਹੁਤ ਵੱਡੀ ਇੱਕ ਰਾਹਤ ਸਮੱਗਰੀ ਹੈ। ਇਹ ਰਾਹਤ ਸਮੱਗਰੀ ਦੇ ਵਿੱਚ ਜੋ ਹੜ੍ਹ ਪੀੜਤਾਂ ਵਾਸਤੇ ਦੇ ਰਹੇ ਨੇ, ਜਿਹਦੇ ਲਈ ਤੁਸੀਂ ਅਸੀਂ ਦਿਖਾ ਰਹੇ ਹਾਂ।
ਕੇਂਦਰ 6850 ਦੇ ਰਹੀ ਹੈ, ਪੰਜਾਬ ਸਰਕਾਰ 13,000 ਦੇ ਕੇ ਉਹਨਾਂ ਨੂੰ 20,000 ਦਾ ਮੁਆਵਜ਼ਾ, ਉਹ ਵੀ ਸਾਡੀਆਂ ਟੀਮਾਂ ਪਟਵਾਰੀਆਂ ਨਾਲ ਕੋਆਰਡੀਨੇਟ ਕਰ ਰਹੀਆਂ ਵੀ ਗਿਰਦਾਵਰੀ ਜਲਦੀ ਹੋਏ, ਇਹਨਾਂ ਨੂੰ 15 ਅਕਤੂਬਰ ਤੱਕ ਜਿਹੜੀ ਹੈ ਉਹ ਕੰਪਨਸੇਸ਼ਨ ਮਿਲ ਸਕੇ। ਉਹਦੇ ਨਾਲ ਨਾਲ ਹੀ ਜਿਹੜੇ ਕੱਚੇ ਘਰ ਟੁੱਟੇ ਹੈ, ਉਹ ਵੀ ਆਪਾਂ ਰਲ ਕੇ ਉਹਨਾਂ ਦੀ ਮੁਰੰਮਤ ਕਰਾਣੀ ਹੈ। ਲੇਕਿਨ ਇਸ ਟਾਈਮ ਨਾਜ਼ੁਕ ਘੜੀ ਤੇ ਆਪਾਂ ਇਹ ਨਾ ਹੋਏ ਕਿ ਝੋਨਾ ਤਾਂ ਖਰਾਬ ਹੋਇਆ ਹੀ ਹੋਇਆ, ਜੇ ਕਿਤੇ 15 ਨਵੰਬਰ ਤੱਕ ਪੈਲੀਆਂ ਤਿਆਰ ਨਾ ਹੋਈਆਂ ਤੇ ਕਣਕ ਵੀ ਨਾ ਬੀਜੀ ਗਈ ਤੇ ਇਹ ਗਰੀਬ ਕਿਸਾਨਾਂ ਦਾ ਕੀ ਹਾਲ ਹੋਏਗਾ?
ਔਰ ਵਰਲਡ ਪੰਜਾਬੀ ਆਰਗੇਨਾਈਜੇਸ਼ਨ ਅੰਮ੍ਰਿਤਸਰ ਦੇ ਮਾਰਵਾ ਸਾਹਿਬ।
ਸਰ, ਬਹੁਤ ਪਰਮਾਤਮਾ ਤੁਹਾਡੇ ਤੇ ਕਿਰਪਾ ਕਰੇ। ਇਹ ਤੇ ਆਪਣਾ
ਆ ਜਾਓ ਜੀ, ਬਿੱਟੂ ਜੀ।
ਅਰੇ, ਇਹਨੂੰ ਥੱਲੇ ਕਰ ਲਓ।
ਹਾਂਜੀ ਸਰ।
ਬੋਲੇ ਸੋ ਨਿਹਾਲ।
ਹਾਂਜੀ ਸਰ, ਸਾਹਮਣੇ। ਆ ਜਾਓ ਬਿੱਟੂ ਜੀ, ਆਪ ਅੱਗੇ ਆ ਜਾਓ। ਇਹ ਜਾ ਰਹੇ ਹਨ।
ਗਰੀਬ ਬੰਦੇ ਜਿਹਨੇ ਦਿਹਾੜੀ ਨਾਲ ਰੋਟੀ ਖਾਂਦੇ ਸੀ ਵਿਚਾਰੇ, ਉਹਨਾਂ ਦੀ ਦਿਹਾੜੀਆਂ ਬੰਦ ਹੋ ਗਈਆਂ। ਕੀ ਕਰਨਗੇ ਉਹ? ਕਿਸੇ ਨੇ ਆਪਦੀ ਧੀ ਦੇ ਵਿਆਹ ਵਾਸਤੇ ਦਾਜ ਇਕੱਠਾ ਕੀਤਾ ਸੀ ਸਾਨੀ ਸਾਹਿਬ, ਰੁੜ੍ਹ ਗਿਆ ਸਾਰਾ। ਅੱਜ ਧਾਲੀਵਾਲ ਸਾਹਿਬ ਨੇ ਦੱਸਿਆ, ਬੱਚੇ ਦੀਆਂ ਕਿਡਨੀਆਂ ਖਰਾਬ ਆ, ਮਕਾਨ ਗਿਰ ਗਿਆ। ਇਸ ਸਮੇਂ ਸਾਡੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਰਪਾ ਕਰਦੇ ਆ, ਉਦੋਂ ਅਸੀਂ ਨਾਲ ਆ ਕੇ ਖੜ੍ਹਦੇ ਹਾਂ। ਸੋ ਸਾਰਿਆਂ ਦਾ ਆਪਾਂ ਸਾਥ ਦੇਣਾ ਹੈ। ਵਿਚਾਰਿਆਂ ਨੇ ਠੇਕੇ ਤੇ ਜ਼ਮੀਨਾਂ ਲਈਆਂ ਸੀ, ਫਸਲ ਰੁੜ੍ਹ ਗਈ। ਸੋ ਆਪਾਂ ਸਾਰਿਆਂ ਦਾ ਸਾਥ ਦੇਣਾ। ਉਹਦੇ ਵਾਸਤੇ ਅੱਜ 25 ਟਰੈਕਟਰਾਂ ਦਾ ਇੰਤਜ਼ਾਮ ਕੀਤਾ ਸਾਹਨੀ ਸਾਹਿਬ ਨੇ। ਗੁਰੂ ਸਾਹਿਬ ਨੇ ਤੁਹਾਨੂੰ ਬਹੁਤ ਸੇਵਾ ਬਖਸ਼ੀ ਹੈ। ਗੱਲ ਇਹ, ਉਹ ਖਜ਼ਾਨੇ ਤਾਂ ਗੁਰੂ ਸਾਰਿਆਂ ਨੂੰ ਬਖਸ਼ਦਾ ਹੈ, ਲੇਕਿਨ ਸੇਵਾ ਦੇ ਜਿਹੜੇ ਖਜ਼ਾਨੇ ਤੁਹਾਨੂੰ ਬਖਸ਼ੇ ਨਾ, ਉਹ ਬਹੁਤ। ਸਤਿ ਸ੍ਰੀ ਅਕਾਲ।
ਫੌਗਿੰਗ ਮਸ਼ੀਨ, ਬਰਤਨ, ਮਤਲਬ ਸੇਵਾ ਸਾਰੇ ਕਰਦੇ ਆ, ਲੇਕਿਨ ਤੂੰ ਕਹਿੰਦੇ ਨਾ ਕੰਮ ਕਰਨਾ ਤੇ ਮਟਕਾਉਣਾ, ਇਹ ਸੁਰਮਾ ਮਟਕਾਉਣਾ ਤੁਹਾਨੂੰ ਆਉਂਦਾ।
ਮੈਂ ਕਿਹਾ ਸਾਰਾ ਸਮਾਨ ਕਰਦਾ।
ਸਾਰਾ ਤਰੀਕੇ ਨਾਲ ਕੰਮ ਸਾਰੇ। ਸੇਵਾ ਤਾਂ ਪੰਜਾਬੀ ਕੋਈ ਪਿੱਛੇ ਹਟਦਾ ਹੀ ਨਹੀਂ ਜੀ। ਜਿਹਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ ਹੈ ਨਾ, ਉਹ ਪਿੱਛੇ ਨਹੀਂ ਹਟਦਾ।
ਸੁਰਮੇ ਦੇ ਕੀ ਮਤਲਬ ਜੀ?
ਹਾਂ, ਜਾਨਵਰਾਂ ਦੀ ਦਵਾਈਆਂ, ਬੰਦਿਆਂ ਦਾ ਤਾਂ ਸਾਰੇ ਸੋਚਦੇ, ਜਾਨਵਰਾਂ ਦਾ ਵੀ ਸੋਚਦੇ ਆ। ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਮਹਿਮਾ ਹੈ। ਅਸੀਂ ਅਫਰੀਕਾ ਜਾ ਕੇ ਲੰਗਰ ਲਾ ਦਿੰਦੇ ਆ। ਸੋ ਇੱਥੇ ਫਿਕਰ ਕਰਨ ਵਾਲੀ ਗੱਲ ਕੋਈ ਨਹੀਂ, ਪਰ ਗੱਲ ਇਹ ਆ ਵੀ ਜਿਹੜੀ ਕਿਰਪਾ ਤੁਹਾਡੇ ਤੇ ਕੀਤੀ ਹੈ ਸਾਨੀ ਸਾਹਿਬ, ਧਾਲੀਵਾਲ ਵਿੱਚੇ ਤੁਰਿਆ ਫਿਰਦਾ ਰਿਹਾ ਹੜ੍ਹ 'ਚ, ਮੈਨੂੰ ਦੱਸਿਆ ਮੁੰਡਾ ਰੁੜ੍ਹ ਚੱਲਿਆ ਸੀ ਲੋਕ।
ਇੰਦਰ ਸਿੰਘ ਐਡਵੋਕੇਟ, ਅਕਾਲ ਪੁਰਖ ਕੀ ਫੌਜ, ਸਿੰਘ ਸਾਹਿਬ ਗਿਆਨੀ ਕੇਵਲ ਸਿੰਘ ਜੀ, ਗੁਰਵਿੰਦਰ ਸਿੰਘ ਜੀ ਵਾਲੀਆ। ਅਸੀਂ ਦੇਖੋ ਇਹੀ ਗੱਲ ਕਰ ਰਹੇ ਹਾਂ ਕਿ ਜਿਹੜਾ ਅਸੀਂ ਜਦੋਂ ਰਾਸ਼ਨ ਦੀ ਗੱਲ ਕਰਦੇ ਹਾਂ ਨਾ, ਤੇ ਹਲੇ ਇੱਕ ਰਾਸ਼ਨ ਦਾ ਇੱਕ ਫੇਜ਼ ਮੁੱਕਾ ਹੈ। ਜਿਹੜੇ ਮਜ਼ਦੂਰ ਭਾਈਚਾਰਾ ਸਾਡਾ, ਜਿਨ੍ਹਾਂ ਨੂੰ ਅਗਲੇ 3 ਮਹੀਨੇ 4 ਮਹੀਨੇ ਕੋਈ ਮਜ਼ਦੂਰੀ ਨਹੀਂ ਮਿਲਣੀ, ਕੋਈ ਕੰਮ ਨਹੀਂ ਹੋਣੇ, ਉਹਨਾਂ ਲੋਕਾਂ ਲਈ ਵੀ ਸਾਨੂੰ ਰਾਸ਼ਨ ਦੀ ਜਿਹੜੀ ਹਾਲੇ ਪਲੈਨਿੰਗ ਰੱਖਣੀ ਚਾਹੀਦੀ ਹੈ। ਉਹਨਾਂ ਨੂੰ ਘੱਟੋ ਘੱਟ 6-6 ਮਹੀਨੇ ਤੱਕ ਦਾ ਰਾਸ਼ਨ ਸਾਨੂੰ ਜਿਹੜਾ ਆਉਣ ਵਾਲੇ ਸਮੇਂ 'ਚ ਵੀ ਫਿਰ ਦੁਬਾਰਾ ਰਿਪੀਟ ਕਰਕੇ ਪਹੁੰਚਾਉਣਾ ਪਏਗਾ, ਤਾਂ ਕਿ ਉਹ ਲੋਕ ਆਪਣੇ ਬੱਚਿਆਂ ਦਾ ਢਿੱਡ ਭਰ ਸਕਣ ਤੇ ਉਹ ਅੱਗੇ ਆਪਣਾ ਜਿਹੜਾ ਉਹ ਕੰਮ ਚਲਾ ਸਕਣ। ਫਿਰ ਜਿਹੜੀ ਆ ਦੁਬਾਰਾ ਜਦੋਂ ਕਣਕ ਦੀ ਕਟਾਈ ਦਾ ਸੀਜ਼ਨ ਆਏਗਾ ਤੇ ਉਹਨਾਂ ਦੀਆਂ ਮਜ਼ਦੂਰੀਆਂ ਨਿਕਲਣਗੀਆਂ, ਫਿਰ ਉਹ ਆਪਣਾ ਆਪ ਸੰਭਾਲ ਲੈਣਗੇ।
ਸਰ ਜੀ, ਇੱਕ ਬੇਨਤੀ ਹੈ, ਜਿਹੜਾ ਆਪਾਂ ਲੈ ਕੇ ਚੱਲਦੇ ਹਾਂ ਰਾਹਤ ਫੰਡ, ਇਹ ਘਰ ਘਰ ਜਾ ਕੇ ਦੇਖਣਾ ਚਾਹੀਦਾ, ਕਿਸ ਨੂੰ ਜ਼ਰੂਰਤ ਉਹਨੂੰ ਪਹੁੰਚਣਾ ਚਾਹੀਦਾ।
ਹਾਂਜੀ, ਇਹ ਜਿਹੜਾ ਸਾਂਝਾ ਉਪਰਾਲਾ ਹੈ ਅੰਮ੍ਰਿਤਸਰ ਦਾ, ਇੱਦਾਂ ਹੀ ਗੁਰਦਾਸਪੁਰ, ਇੱਦਾਂ ਹੀ ਫਿਰੋਜ਼ਪੁਰ, ਇੱਦਾਂ ਹੀ ਅਬੋਹਰ ਫਾਜ਼ਿਲਕਾ ਵੱਲ, ਜਿੱਥੇ ਜਿੱਥੇ ਵੀ ਜਿਹੜੀਆਂ ਆਰਗੇਨਾਈਜੇਸ਼ਨਸ ਕੰਮ ਕਰ ਰਹੀਆਂ, ਉਹਨਾਂ ਨੂੰ ਇਹੀ ਬੇਨਤੀ ਹੈ। ਖਾਲਸਾ ਏਡ ਨੇ ਆਪਣੇ ਸਰਵੇ ਸ਼ੁਰੂ ਕੀਤੇ ਹੋਏ ਨੇ, ਸਾਡੀ ਅਕਾਲ ਪੁਰਖ ਕੀ ਫੌਜ ਨੇ ਸਰਵੇ ਸ਼ੁਰੂ ਕੀਤੇ ਹੋਏ ਨੇ, ਸਨ ਫਾਊਂਡੇਸ਼ਨ ਵੱਲੋਂ ਕੰਮ ਹੋ ਰਿਹਾ, ਤੇ ਅਸੀਂ ਲੋਕਾਂ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਕਿ ਆਪਣੇ ਆਪਣੇ ਪਿੰਡ ਦੇ ਸਰਵੇ ਕਰਕੇ ਤੇ ਛਾਇਆ ਕਰ ਦਿਓ, ਤਾਂ ਕਿ ਰਿਪੀਟ ਨਾ ਹੋਵੇ। ਇਹ ਨਾ ਹੋਏ ਕਿ ਇੱਕੋ ਪਿੰਡ 'ਚ ਦੋ ਆਰਗੇਨਾਈਜੇਸ਼ਨ ਹੋਣ ਤੇ ਨਾਲ ਦੇ ਪਿੰਡ 'ਚ ਕੋਈ ਵੀ ਨਾ ਹੋਵੇ, ਤੇ ਤਾਂ ਕਿ ਉੱਥੇ ਅਸੀਂ ਫਿਰ ਉਹਨਾਂ ਨੂੰ ਕੰਮ ਵੰਡ ਸਕੀਏ।
ਸਰ ਜੀ, ਪਿੱਛੇ ਜਿਹੇ ਇੱਕ ਵੀਡੀਓ ਵਾਇਰਲ ਹੋਈ ਪਈ ਜਮਾਖੋਰੀ ਬਾਰੇ, ਕੀ ਉਹਦੇ ਬਾਰੇ ਕੀ ਕਹਿਣਾ ਕਿ ਜਮਾਖੋਰੀ ਕਰ ਰਹੇ?
ਦੇਖੋ, 5-7 ਕਿਲੋ ਰਾਸ਼ਨ।
ਨਹੀਂ ਨਹੀਂ, ਹਾਂ ਨਹੀਂ। ਅੱਜ ਸਾਡੀ ਪ੍ਰੈਸ ਦੀ ਟੀਮ ਅਜਨਾਲੇ ਪਹੁੰਚੀ ਆ ਬੱਬੂ ਪੈਲਸ, ਔਰ ਇੱਥੇ ਪੰਜਾਬ ਸਰਕਾਰ ਦੇ ਜਿਹੜੇ ਮਾਨਯੋਗ ਆ ਸਰਦਾਰ ਹਰਭਜਨ ਸਿੰਘ ਈਟੀਓ, ਉਹਨਾਂ ਦੇ ਨਾਲ ਧਾਰੀਵਾਲ ਜੀ ਔਰ ਸਾਡੇ ਸਪੀਕਰ ਸਾਹਿਬ ਸਿੱਧਵਾਂ ਜੀ, ਤੇ ਇੱਥੋਂ ਦੇ ਜਿਹੜੇ ਦੇਖਦੇ ਆ ਬਿਕਰਮਜੀਤ ਸਿੰਘ ਸੈਣੀ ਜੀ, ਜਿਨ੍ਹਾਂ ਦਾ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ। ਔਰ ਇੱਥੇ ਉਹਨਾਂ ਵੱਲੋਂ 25 ਟਰੈਕਟਰ ਤੇ ਨਾਲ ਜੇਸੀਬੀ ਤੇ ਨਾਲ ਜਿਹੜਾ ਹੜ੍ਹ ਪੀੜਤਾਂ ਵਾਸਤੇ ਹਰ ਤਰ੍ਹਾਂ ਦਾ ਸਮੱਗਰੀ ਆ ਸਟੋਰ ਕੀਤੀ ਆ, ਜੋ ਡਿਸਟ੍ਰੀਬਿਊਟ ਉਹਨਾਂ ਨੂੰ ਘਰ ਘਰ ਜਾ ਕੇ ਵੰਡਿਆ ਜਾਏ, ਜਿਹਦੀ ਲਹਿਰ ਤੁਸੀਂ ਅਸੀਂ ਅਜਨਾਲੇ ਤੋਂ ਦਿਖਾ ਰਹੇ ਹਾਂ।